ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਬਖਸ਼ੀ ਪੰਜਾਬ ਸਰਕਾਰ ਵੱਲੋਂ ਮੀਡੀਆ ਵਿੱਚ ਇਹ ਚਰਚਾ ਚੱਲ ਰਹੀ ਹੈ ਕਿ ਛਰੋਮਨੀ ਕਮੇਟੀ ਵੱਲੋਂ ਪੰਜਾਬ ਸਰਕਾਰ ਨੂੰ ਗੁਰਦਰਾ ਸਾਹਿਬਾਂ ਵਿਖੇ ਧਾਰਮਿਕ ਸਮਾਗਮ ਕਰਨ ਤੋਂ ਰੋਕ ਦਿੱਤਾ ਗਿਆ ਮੈਂ ਛਰੋਮਨੀ ਗੁਰਦਰਾ ਪ੍ਰਬੰਧਕ ਕਮੇਟੀ ਦੇ ਜਿਹੜਾ ਕਾਰਜ ਹੈ ਉਹ ਮर्यादा ਦਾ ਖਿਆਲ ਰੱਖਣਾ ਹੈ ਮੈਂ ਇੱਕ ਉਦਾਹਰਨ ਦੇ ਰਿਹਾ ਪੰਜਾਬ ਸਰਕਾਰ ਦੀ ਇਹਨਾਂ ਨੇ ਸ਼੍ਰੀਨਗਰ ਵਿੱਚ ਸਵਾਗਤ ਕੀਤਾ ਸੀ ਜਿਸ ਵਿੱਚ ਸਤਾਰਜੋਸ਼ ਸਿੰਘ ਜੀ ਬੈਂਸ ਵੀ ਸ਼ਾਮਲ ਸੀ ਉਸ ਸਮਾਗਮ ਵਿੱਚ ਮਰਿਆਦਾ ਦੀ ਪਲੰਘਣਾ ਹੋਈ ਮਰਿਆਦਾ ਦਾ ਘਾਣ ਹੋਇਆ ਜਿਸ ਦੇ ਆਧਾਰ ਪਰ ਸਿੰਘ ਸਾਹਿਬ ਜੈਦਰ ਸ਼੍ਰੀ ਅਕਾਲ ਤਖਸਾਲ ਦੇ ਸਰਕਾਰ ਨੂੰ ਚੇਤਾਵਨੀ ਦਿੱਤੀ ਗਈ ਸੀ ਉਹ ਸਰਕਾਰੀ ਜਿਹੜੇ ਸਮਾਗਮ ਕੀਤੇ ਜਾ ਰਹੇ ਨੇ ਗੁਰਦੁਆਰਾ ਸਭਾ ਨੇ ਕਿਉਂ ਰੁਕਦੇ ਕਿਉਂਕਿ ਸਰਕਾਰ ਦਾ ਕਾਰਜ ਜਿਹੜਾ ਖੇਤਰ ਹੈ ਉਹ ਹੈਗਾ ਵਿਕਾਸ ਕਰਨਾ ਹਾਂ ਸਰਕਾਰ ਦਾ ਫਰਜ਼ ਬਣਦਾ ਕਿ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਾਂ ਜਿੱਥੇ ਜਿੱਥੇ ਵੀ ਸਮਾਗਮ ਸ਼ਰੋਣੀ ਕਮੇਟੀ ਉਹਨੂੰ ਕੀਤੇ ਜਾ ਰਹੇ ਨੇ ਉਥੋਂ ਦੀਆਂ ਸੜਕਾਂ ਦਾ ਵਿਕਾਸ ਕਰੇ ਉਥੋਂ ਦੇ ਸੰਗਤਾਂ ਲਈ ਰਹਿਣ ਦਾ ਪ੍ਰਬੰਧ ਕਰੇ ਸੰਗਤਾਂ ਲਈ ਪਾਰਕਿੰਗ ਦਾ ਪ੍ਰਬੰਧ ਕਰੇ ਸੰਗਤਾਂ ਲਈ ਬਾਥਰੂਮ ਟਾਇਲਟ ਦਾ ਪ੍ਰਬੰਧ ਕਰੇ ਇਹ ਸਰਕਾਰ ਦੇ ਕਾਰਜ ਨੇ ਕਿਉਂਕਿ ਸਰਕਾਰ ਦੇ ਕਾਰਜ ਜਿਹੜੇ ਉਹ ਸਰਕਾਰ ਨੂੰ ਕਰਨੇ ਜਿਹਦੇ ਸ਼ਰੋਣੀ ਕਮੇਟੀ ਦਾ ਕਾਰਜ ਜਿਹੜਾ ਉਹ ਮर्याਦਾ ਦਾ ਸ਼੍ਰੋਣੀ ਕਮੇਟੀ ਜਿਹੜੀ ਆ ਉਹ ਕੇਵਲ ਪੰਥ ਦੀਆਂ ਜਿਹੀਆਂ ਜਥੇਬੰਦੀਆਂ ਨੇ ਜਿਹੜੀਆਂ ਪੰਥਕ ਸਰਪਤਾਵਾਂ ਨੇ ਕੇਵਲ ਉਹਨਾਂ ਨੂੰ ਯਾਦਦਗੀ ਆ ਪ੍ਰੋਗਰਾਮ ਕਰਨ ਦੇ ਸਰਕਾਰ ਦੇ ਕਾਰਜ ਜਿਹੜੇ ਉਹ ਸਰਕਾਰ ਦੇ ਕਾਰਜਾਂ ਚ ਜਦੋਂ ਕੋ ਲੰਘਣਾ ਹੋ ਜਾਂਦੀ ਆ ਤਾਂ ਫਿਰ ਸਾਰੇ ਟਾਰਗੇਟ ਹੁੰਦੇ ਆ ਕਿ ਮर्याਦੇ 'ਚ ਲੰਘਣਾ ਕਿਉਂ ਹੀ ਕਿੱਦਾਂ ਹੀ ਅਸੀਂ ਸਰਕਾਰ ਨੂੰ ਮੈਂ ਸ਼੍ਰੋਣੀ ਕਮੇਟੀ ਦਾ ਸੇਵਾਦਾਰ ਹੋਣ ਦੇ ਨਾਤੇ ਜ਼ਿੰਮੇਵਾਰ ਸੇਵਾਦਾਰ ਹੋਣ ਦੇ ਨਾਤੇ ਮੈਂ ਸਰਕਾਰ ਨੂੰ ਅਪੀਲ ਕਰਦਾ ਕਿ ਉਹ ਅੜੀ ਨਾ ਕਰੇ ਉਹ ਕੇਵਲ ਤੇ ਕੇਵਲ ਹੀ ਆਪਣੇ ਜਿਹੜੇ ਉਹਨਾਂ ਦੇ ਕਾਰ ਖੇਤਰ ਦੇ ਕਾਰਜ ਨੇ ਜਿੱਦਾਂ ਵਿਕਾਸ ਦਾ ਕਾਰਜ ਆ ਉਸ ਤੇ ਜਿੱਤਰਾ ਉਹਨਾਂ ਅਨੰਦਪੁਰ ਸਾਹਿਬ ਸਮਾਗਮ ਹੋ ਰਹੇ ਨੇ ਉਥੋਂ ਨਹੀਂ ਸੜਕਾਂ ਟੁੱਟੀਆਂ ਨੇ ਉਥੋਂ ਦੀਆਂ ਜਿਹੜੇ ਸੀਵਰੇਜ ਬਲਾਕ ਚੱਲੰਦੇ ਨੇ ਉਥੋਂ ਨਹੀਂ ਸੰਗਤਾਂ ਕੀ ਸਾਨੂੰ ਲੰਮਾ ਦਿੰਦੇ ਜੋ ਜਾਣੇ ਆ ਉਹ ਥੋੜੀ ਜਿਹੜੇ ਹਾਈਵੇ ਨੇ ਉਹਨਾਂ ਦੀ ਮਰਮਤ ਕਰੇ ਜੜੀਆਂ ਆਉ ਵਾਲੀਆਂ ਸੜਕਾਂ ਨੇ ਅਨੰਦਪੁਰ ਸਾਹਿਬ ਦੀਆਂ ਹੁਣ ਬਾਬਾ ਸਤਰਾਮ ਸਿੰਘ ਜੀ ਕਾਰ ਸੇਵਾ ਜਿਹੜੇ ਕੈਨੇਡਾ ਦੇ ਘੜਾ ਵਾਲੇ ਜਿਹੜੀ ਗੜ ਸੰਕਰ ਤੋਂ ਸੜਕ ਜਾਂਦੀ ਉਹ ਬਣਾਉਂਦਾ ਹੀ ਆ ਇਹ ਕਾਰਜ ਜਿਹੜੇ ਸਰਕਾਰ ਦੇ ਆ ਸਰਕਾਰ ਨੂੰ ਇਹ ਕਾਰਜ ਕਰਨੇ ਚਾਹੀਦੇ ਨਾ ਕਿ ਮਰਿਆਦਾ ਦੀ ਮਰਿਆਦਾ ਵਿੱਚ ਦਖਾਉਂਦਾ ਜੀ ਕਰਨੀ ਚਾਹੀਦੀ ਆ ਸਰਕਾਰ ਆਪਣੇ ਵਿਕਾਸ ਦੇ ਕਾਰਜ ਕਰੇ ਤਾਂ ਜੋ ਸ਼੍ਰੋਣੀ ਕਮੇਟੀ ਦਾ ਜਿਹੜੇ ਕਾਰਜ ਕੀਤੇ ਜਾ ਰਹੇ ਨੇ ਜਣਾ ਸਵਾਗਤ ਕੀਤੇ ਜਾ ਰਹੇ ਨੇ ਮੈਂ ਸਰਕਾਰ ਨੂੰ ਅਪੀਲ ਕਰਦਾ ਕਿ ਉਹਨਾਂ ਸਮਾਗਮਾਂ ਵਿੱਚ ਸ਼ਾਮਲ ਹੋਵੇ ਚਾਹੇ ਕੇ ਗੁਰਦਣਾ ਸਾਹਿਬ ਚ ਹੁਣ ਬਾਬਾ ਬਕਾਲਾ ਸਾਹਿਬ ਪ੍ਰੋਗਰਾਮ ਚੱਲ ਰਿਹਾ ਆ ਅੱਜ ਵੀ ਚੱਲਦਾ ਕੱਲ੍ਹ ਵੀ ਚੱਲਣਾ ਮੈਂ ਸਰਕਾਰ ਨੂੰ ਬੇਨਤੀ ਕਰਦਾ ਹਾਂ ਕਿ ਉਹਨਾਂ ਸ਼ਾਮਲ ਹੋ ਫੇਰ ਕਿਸਾਨ ਗੜ ਸਰ ਸਮਾਗਮ ਚ ਰਵ ਨੇ ਉਹਨਾਂ ਚ ਸ਼ਾਮਲ ਹੋ ਯੋਗ ਜੇ ਸਰਕਾਰ ਦਾ ਆਈ ਉਹ ਸ਼ਾਮਲ ਹੋਗੇ ਹੀ ਸਵਾਗਤ ਕਰਾਂਗੇ ਪਰ ਜੇ ਸਰਕਾਰ ਕਹੇ ਕਿ ਅਸੀਂ ਗੁਰਦਵਾਰਾ ਸੇ ਬਾਣ ਵਿਖੇ ਮਰਿਆਦਾ ਉਲੰਘਣਾ ਕਰਨੀ ਹੈ ਤੇ ਇਹ ਬਿਲਕੁਲ ਕਥਾਚਿਤ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ ਮੈਂ ਹੱਥ ਜੋੜ ਕੇ ਪੰਜਾਬ ਸਰਕਾਰ ਨੂੰ ਅਪੀਲ ਕਰਦਾ ਕਿ ਉਹ ਸ਼੍ਰੋਮਣੀ ਕਮੇਟੀ ਵੱਲੋਂ ਜਿਹੜੇ ਸਮਾਗਮ ਗੁਰਪਸਵਗਮ ਇੱਥੇ ਜਾ ਰਹੇ ਉਹਨਾਂ ਚ ਸ਼ਾਮਲ ਹੋਗੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ